ਕੋਈ ਹੋਰ? 4 ਲੱਖ ਦੀ?
ਨਹੀਂ, 4.20 ਦੀ ਹੋ ਗਈ।
ਦੇ ਦੋਗੇ 4 ਦੀ?
4.20 ਤਾਂ ਮਾੜਾ ਮੋਟਾ 10 ਹੋਰ ਛੱਡ ਦੇ।
ਬਾਈ ਜੀ, 4.10 ਕਹਿੰਦੇ ਆ, ਮੌਕੇ ਤੇ ਸੌਦਾ ਹੋ ਸਕਦਾ ਹੈ। ਜੀ ਨੇ ਸਿੱਧਾ 30,000 ਰੁਪਈਆ ਕਹਿੰਦੇ ਡਿਸਕਾਊਂਟ ਕਰਤਾ ਬਾਈ ਜੀ, 2,70,000 ਰੁਪਏ ਦੀ। ਮੈਂ ਗਾਰੰਟੀ ਦਿੰਦਾ ਵੀ ਪੂਰੇ ਪੰਜਾਬ 'ਚ ਤੁਹਾਨੂੰ ਇੰਨੀ ਸਸਤੀ ਗੱਡੀ ਨਹੀਂ ਮਿਲਣੀ। ਵੈਂਟੋ ਗੱਡੀ ਦੀ ਬਹੁਤ ਜ਼ਿਆਦਾ ਮਾਰਕੀਟ ਹੈ। ਤੇ 13 ਮਾਡਲ ਸੀ ਜੀ?
14।
14 ਮਾਡਲ ਹੈ ਜੀ, 14 ਦਸੰਬਰ ਹੈ, 14 ਦੇ ਵੀ ਲਾਸਟ ਦੀ ਆ। ਜਿਹੜੇ ਵੀਰ ਆਪਾਂ ਨੂੰ ਮੈਸੇਜ ਕਰਦੇ ਸੀ ਵੈਂਟੋ ਗੱਡੀ ਬਾਰੇ, ਬਾਈ ਜੀ ਜਲਦੀ ਜਲਦੀ ਆ ਜਾਓ। ਬੱਠੇ ਨੇ ਸਵਿਫਟ ਲੈਣੀ ਆ, ਉੱਚਾ ਮਾਡਲ। ਇਹ ਕਿੰਨੇ ਪੈਸੇ ਦੇ ਦਿੰਦੇ?
ਇਹ ਗੱਡੀ ਦੇ ਦਿਆਂਗੇ ਜੀ ਆਪਾਂ 5.5 ਲੱਖ ਰੁਪਏ।
5.5 ਲੱਖ, ਫਸਟ ਓਨਰ, 5.5।
First owner, NOC ਦੇ ਨਾਲ।
ਠੀਕ ਹੈ। ਈਓਨ ਵੀ ਫਸਟ ਓਨਰ ਹੈ ਜੀ। ਬਹੁਤ ਹੀ ਸੋਹਣੀਆਂ ਸੋਹਣੀਆਂ ਗੱਡੀਆਂ ਜਿਹੜੀਆਂ ਬਾਈ ਜੀ ਕੋਲ ਖੜੀਆਂ ਨੇ। ਇੱਕ ਵਾਰੀ ਪੂਰੀ ਪੂਰੀ ਕੰਡੀਸ਼ਨ ਚੈੱਕ ਕਰਵਾ ਦਿੰਦੇ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਇਸ ਸਾਈਡ ਤੋਂ ਵੀ ਦੇਖ ਸਕਦੇ ਹੋ, ਗੱਡੀ ਬਿਲਕੁਲ ਸਾਫ਼ ਪਈ ਹੈ। ਬਠਿੰਡਾ ਨੰਬਰ ਹੈ, ਪਹਿਲੇ ਨਾਮ ਦੀ ਹੈ, ਡਾਕਟਰ ਨੇ ਗੱਡੀ ਕਢਾਈ ਸੀ। ਰੇਟ ਦੀ ਗੱਲਬਾਤ ਬਾਈ ਜੀ ਨਾਲ ਕਰਦੇ ਆ। ਬਾਈ ਜੀ, ਇਹ ਕਿੰਨੇ ਪੈਸੇ ਦੇ ਦੇਣਗੇ?
ਇਹ ਗੱਡੀ ਦੇ ਦਿਆਂਗੇ ਜੀ ਆਪਾਂ 1,75,000 ਰੁਪਏ।
ਕੁੱਲ ਹੀ 1,75,000 ਰੁਪਏ ਦੇ ਬਾਈ ਜੀ, ਈਓਨ ਗੱਡੀ ਬਿਲਕੁਲ ਨਵੀਂ, ਪਹਿਲੇ ਨਾਮ ਦੀ। ਜਲਦੀ ਜਲਦੀ ਆ ਜਾਓ ਬਾਈ ਜੀ ਬਠਿੰਡਾ ਕਾਰ ਬਾਜ਼ਾਰ ਤੇ। ਹੁਣ ਨਾਲ ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਗੁਰਮੀਤ ਸਿੰਘ, GS motor Talwandi Sabo ਤੋਂ। ਅੱਜ ਆਪਾਂ ਆਏ ਹਾਂ ਜੀ ਬਠਿੰਡੇ ਦੇ ਸਭ ਤੋਂ ਪੁਰਾਣੇ ਕਾਰ ਬਾਜ਼ਾਰ ਦੇ ਉੱਤੇ, ਰੰਗਲਾ ਪੰਜਾਬ ਕਾਰ ਬਾਜ਼ਾਰ। ਬਾਈ ਨਾਲ ਆਪਾਂ ਗੱਲਬਾਤ ਕਰਾਂਗੇ। ਬਾਈਆਂ ਜੀ ਕੋਲੇ ਬਹੁਤ ਹੀ ਸਸਤੀਆਂ ਸਸਤੀਆਂ ਤੇ ਸੋਹਣੀਆਂ ਸੋਹਣੀਆਂ ਗੱਡੀਆਂ ਤੁਹਾਨੂੰ ਮਿਲ ਜਾਣਗੀਆਂ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਬਾਈ ਜੀ? ਕੀ ਹਾਲ ਹੈ? ਠੀਕ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ?
ਇਹ ਬਾਈ ਦਾ ਸਪੈਸ਼ਲੀ ਇੱਥੇ ਜਿਹੜਾ ਕਾਰ ਬਾਜ਼ਾਰ ਬਹੁਤ ਪੁਰਾਣਾ ਤੇ ਅੱਜ ਬਾਈ ਨੂੰ ਸਪੈਸ਼ਲੀ ਆਪਾਂ ਆਏ ਆ ਗੱਡੀਆਂ ਦਿਖਾਉਣ। ਤੇ ਜਿਹੜੇ ਵੀਰ ਆਪਾਂ ਨੂੰ ਮੈਸੇਜ ਕਰਦੇ ਸੀ ਆਪਾਂ ਨੂੰ ਵਧੀਆ ਗੱਡੀਆਂ ਦਿਖਾਓ, ਸਵਿਫਟ ਹੋ ਗਈ, ਵਰਨਾ ਹੋ ਗਈ, ਸਕੋਡਾ ਹੋ ਗਈ, ਬਾਈਆਂ ਜੀ ਕੋਲ ਗੱਡੀਆਂ ਬਹੁਤ ਸੋਹਣੀਆਂ ਖੜੀਆਂ। ਤੇ ਸਭ ਤੋਂ ਪਹਿਲਾਂ ਆਪਾਂ ਬਾਈ ਜੀ ਨਾਲ ਗੱਲ ਕਰਾਂਗੇ ਇੱਕ ਵੈਂਟੋ ਗੱਡੀ ਬਾਰੇ। ਤੇ ਬਾਈ ਜੀ, ਇਹਦੀ ਕੀ ਡਿਟੇਲ ਹੈ ਗੱਡੀ?
ਇਹ 2014 ਮਾਡਲ ਹੈ ਵੀਰ ਜੀ, ਨਵੀਂ ਕਾਰ ਹੈ, 14 ਦਸੰਬਰ ਦੀ ਹੈ।
ਅੱਛਾ, 14 ਦਸੰਬਰ ਦੀ ਹੈ ਜੀ।
ਹਾਂ, ਸਾਰੀ ਬ੍ਰੈਂਡ ਨਿਊ ਹੈ, ਅੰਦਰੋਂ ਦੇਖੋ ਕੋਈ।
ਇੱਕ ਵਾਰ ਅੰਦਰੋਂ ਦਿਖਾਓ। ਇਹ ਗੱਡੀ ਦਾ ਓਨਰ ਕਿਹੜਾ ਬਾਈ ਜੀ?
ਫਸਟ ਓਨਰ ਹੈ।
ਫਸਟ ਓਨਰ ਹੈ ਜੀ। ਬਾਕੀ ਬਾਈ ਜੀ, ਗੱਡੀ ਦੀ ਤੁਸੀਂ ਕੰਡੀਸ਼ਨ ਦੇਖ ਸਕਦੇ ਹੋ। ਬਾਈ ਜੀ ਨੇ ਜਿਹੜੀਆਂ ਗੱਡੀਆਂ ਦੀ ਕੰਡੀਸ਼ਨ ਬਹੁਤ ਹੀ ਸਾਫ਼ ਰੱਖੀ ਹੋਈ ਆ, ਬਿਲਕੁਲ ਜਿਹੜੀਆਂ ਤੁਹਾਨੂੰ ਓਰੀਜਨਲ ਗੱਡੀਆਂ ਮਿਲਣਗੀਆਂ ਇੱਕੋ ਇੱਕ ਕਾਰ ਬਾਜ਼ਾਰ ਤੇ, ਰੰਗਲਾ ਪੰਜਾਬ ਕਾਰ ਬਾਜ਼ਾਰ ਬਠਿੰਡਾ ਦੇ। ਬਾਈ ਜੀ ਨਾਲ ਆਪਾਂ ਰੇਟ ਦੀ ਵੀ ਗੱਲਬਾਤ ਕਰਾਂਗੇ। ਜਿੰਨੀਆਂ ਵੀ ਗੱਡੀਆਂ ਖੜੀਆਂ ਨੇ ਸਾਰੀਆਂ ਚੈੱਕ ਕਰਵਾਵਾਂਗੇ। ਬਾਈ ਜੀ, ਕੀ ਰੇਟ ਆ ਗੱਡੀ?
ਇਹ ਬਹੁਤ ਸਸਤੇ ਰੇਟ ਤੇ ਹੈ, ਸਿਰਫ 3 ਲੱਖ ਰੁਪਏ ਚ ਕਾਰ ਦੇ ਦਾਂਗੇ।
ਸਿਰਫ 3 ਲੱਖ ਰੁਪਏ ਦੇ ਵਿੱਚ। ਡਿਸਕਾਊਂਟ ਕਿੰਨਾ ਕਰੋਗੇ ਜੇ ਸਾਡੀ ਵੀਡੀਓ ਦੇਖ ਕੇ ਆਉਂਗੇ?
ਡਿਸਕਾਊਂਟ ਹੀ ਡਿਸਕਾਊਂਟ, ਵੱਧ ਤੋਂ ਵੱਧ ਡਿਸਕਾਊਂਟ ਕਰ ਦਿਆਂਗੇ, ਜਿੰਨਾ ਆਖੋਗੇ ਓਨਾ ਕਰ ਦਿਆਂਗੇ।
ਫਿਰ ਵੀ ਕੋਈ ਅੰਦਾਜ਼ਾ ਕਿੰਨੇ ਹੀ ਦੇ ਦੋਗੇ ਗੱਡੀ, ਐਂ ਦੱਸੋ, ਇੱਕ ਰੇਟ ਦੱਸੋ।
2,70,000 ਰੁਪਏ ਦੀ ਕਾਰ ਦੇ।
ਲੋ ਬਾਈ ਜੀ ਨੇ ਸਿੱਧਾ 30,000 ਰੁਪਈਆ ਕਹਿੰਦੇ ਡਿਸਕਾਊਂਟ ਕਰਤਾ ਬਾਈ ਜੀ, 2,70,000 ਰੁਪਏ ਦੀ। ਮੈਂ ਗਾਰੰਟੀ ਦਿੰਦਾ ਵੀ ਪੂਰੇ ਪੰਜਾਬ 'ਚ ਤੁਹਾਨੂੰ ਇੰਨੀ ਸਸਤੀ ਗੱਡੀ ਨਹੀਂ ਮਿਲਣੀ। ਵੈਂਟੋ ਗੱਡੀ ਦੀ ਬਹੁਤ ਜ਼ਿਆਦਾ ਮਾਰਕੀਟ ਹੈ। ਤੇ 13 ਮਾਡਲ ਸੀ ਜੀ?
14।
14 ਮਾਡਲ ਹੈ ਜੀ, 14 ਦਸੰਬਰ ਹੈ, 14 ਦੇ ਵੀ ਲਾਸਟ ਦੀ ਆ।
ਦੀ ਹੈ।
ਜਿਹੜੇ ਵੀਰ ਆਪਾਂ ਨੂੰ ਮੈਸੇਜ ਕਰਦੇ ਸੀ ਵੈਂਟੋ ਗੱਡੀ ਬਾਰੇ, ਬਾਈ ਜੀ ਜਲਦੀ ਜਲਦੀ ਆ ਜਾਓ ਬਠਿੰਡੇ ਦੇ ਵਿੱਚ। ਇਸ ਤੋਂ ਪਹਿਲਾਂ ਕੋਈ ਗੱਡੀ ਹੋਰ ਲੈ ਜੇ। ਨਾਲ ਦੀ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਸਵਿਫਟ ਗੱਡੀ ਬਾਰੇ। ਇਹ ਕਿਹੜਾ ਮਾਡਲ ਹੈ ਬਾਈ ਜੀ?
ਇਹ 2018 ਮਾਡਲ ਹੈ ਜੀ, ਫਸਟ ਓਨਰ ਹੈ।
2018 ਮਾਡਲ ਹੈ ਜੀ, ਫਸਟ ਓਨਰ ਹੈ। ਡੀਜ਼ਲ ਹੈ ਕਿ ਪੈਟਰੋਲ ਹੈ?
ਡੀਜ਼ਲ, 64,000 ਚੱਲੀ ਹੈ।
ਓਨਲੀ 64,000 ਚੱਲੀ ਹੋਈ ਹੈ। ਤੇ ਬਾਈ ਜੀ, ਗੱਡੀ ਦਾ ਪੇਂਟ ਵਗੈਰਾ, ਇੰਜਨ ਵਗੈਰਾ ਦੀ ਕੰਡੀਸ਼ਨ ਕੀ ਹੈ?
ਇੰਜਨ ਗੇਅਰ ਓਕੇ ਆ ਸਭ ਕੁਝ, ਟਾਇਰ ਨਵੇਂ ਆ, ਜਮਾਂ ਬ੍ਰਾਂਡ ਨਿਊ ਪਏ ਹੋਏ ਆ।
ਟਾਇਰ ਦਿਖਾ ਦਿਓ ਬਾਈ।
ਕੰਟੀਨੈਂਟਲ ਦੇ ਟਾਇਰ ਆ ਜਮਾਂ ਨਵੇਂ।
ਬਿਲਕੁਲ ਨਵੇਂ ਟਾਇਰ ਆ ਬਾਈ ਜੀ। ਇੱਕ ਵਾਰੀ ਗੱਡੀ ਅੰਦਰੋਂ ਵੀ ਚੈੱਕ ਕਰਵਾ ਦਿਓ ਤੁਸੀਂ। ਲੋ ਬਾਈ ਜੀ, ਜਿੰਨੇ ਵੀਰ ਮੈਸੇਜ ਕਰਦੇ ਸੀ ਵੀ ਸਾਨੂੰ ਇੱਕ ਸਵਿਫਟ ਚਾਹੀਦੀ ਹੈ ਜੀ ਨਵੀਂ, ਤੇ ਚੈੱਕ ਕਰ ਸਕਦੇ ਹੋ, ਬਿਲਕੁਲ ਨਵੀਂ ਕਾਰ ਖੜੀ ਹੈ ਜੀ, 2018 ਮਾਡਲ ਆ, ਕੰਡੀਸ਼ਨ ਦੀ ਬਿਲਕੁਲ ਸਾਫ਼ ਪਈ ਆ। ਬਾਕੀ ਬੈਕ ਸਾਈਡ ਤੋਂ ਵੀ ਇੱਕ ਵਾਰੀ ਤੁਸੀਂ ਚੈੱਕ ਕਰ ਸਕਦੇ ਹੋ। ਬਾਈ ਜੀ, ਪੇਂਟ ਪੂੰਟ ਕਿੰਨੀ ਕੁ ਆ ਗੱਡੀ? ਕੋਈ ਗਾਹਕ ਆਵੇ ਐਂ ਨਾ ਲੱਗੇ ਵੀ ਅਗਲੇ ਨੂੰ ਸਾਨੂੰ ਠੱਗ ਲਿਆ।
ਵਧੀਆ ਗੱਡੀ ਹੈ ਜੀ, ਕੋਈ ਪੇਂਟ ਨਹੀਂ ਗੀ, ਓਰੀਜਨਲ ਪੇਂਟ ਦੀ ਕਾਰ ਹੈ। ਹਾਂ,
ਇੱਕ ਵਾਰੀ ਚੀਜ਼ਾਂ ਚੈੱਕ ਕਰ ਸਕਦੇ ਹੋ। ਲੋ ਬਾਈ ਜੀ, ਇਹ ਵੀ ਗੱਡੀ ਪੂਰੀ ਸਾਫ਼ ਪਈ ਆ। ਜਿਹੜੇ ਵੀਰ ਨੇ ਸਵਿਫਟ ਲੈਣੀ ਆ ਉੱਚਾ ਮਾਡਲ, ਇਹ ਕਿੰਨੇ ਪੈਸੇ ਦੇ ਦਾਂਗੇ ਬਾਈ?
ਇਹ ਗੱਡੀ ਦੇ ਦਿਆਂਗੇ ਜੀ ਆਪਾਂ 5.5 ਲੱਖ ਰੁਪਏ ਦੀ।
5.5 ਲੱਖ ਰੁਪਏ, ਫਸਟ ਓਨਰ, 5.5 ਲੱਖ।
ਫਸਟ ਓਨਰ, NOC ਦੇ ਨਾਲ।
ਠੀਕ ਹੈ ਜੀ। ਇੱਕ ਆਪਾਂ ਈਓਨ ਦੀ ਗੱਲ ਕਰੀਏ, ਇਹ ਕਿਹੜਾ ਮਾਡਲ ਹੈ ਜੀ?
ਇਹ ਹੁਣ ਹੈਗੀ ਹੈ ਜੀ 12 ਮਾਡਲ।
2012 ਮਾਡਲ, ਇਹ ਤਾਂ ਪੈਟਰੋਲ ਹੀ ਹੈ ਨਾ ਜੀ?
ਹਾਂ, ਡਾਕਟਰ ਦੀ ਗੱਡੀ ਆ, ਫਸਟ ਓਨਰ ਹੈ, ਡਾਕਟਰ ਦੀ ਲੋਕਲ ਨੰਬਰ ਕਾਰ ਆ।
ਗੱਡੀਆਂ ਨੂੰ ਫਸਟ ਓਨਰ ਹੈ ਕਿ ਸੈਕਿੰਡ ਵੀ ਖੜੀਆਂ ਨੇ?
ਫਸਟ।
ਫਸਟ। ਇੱਕ ਵਾਰੀ ਤੁਸੀਂ ਗੱਡੀ ਈਓਨ ਵੀ ਚੈੱਕ ਕਰ ਸਕਦੇ ਹੋ ਬਾਈ ਜੀ। ਇਹਦੀ ਵੀ ਇਹ ਡਾਕਟਰ ਨੇ ਕਢਾਈ ਸੀ।
ਡਾਕਟਰ ਨੇ ਨਵੀਂ ਕਢਾਈ ਹੈ ਜੀ।
ਬਾਕੀ ਤੁਸੀਂ ਇਹ ਚੀਜ਼ ਦੇਖ ਸਕਦੇ ਹੋ, ਇਹ ਵੀ ਕਾਰ ਜਿਹੜੀ ਬਹੁਤ ਕੰਫਰਟ ਆ, ਬਹਿ ਕੇ ਤੁਸੀਂ ਕਿਤੇ ਵੀ ਦੂਰ ਵੀ ਜਾਣਾ ਹੈ, ਬਿਲਕੁਲ ਆਰਾਮ ਨਾਲ ਤੇ ਜਾ ਸਕਦੇ ਹੋ। ਈਓਨ ਵੀ ਫਸਟ ਓਨਰ ਹੈ ਜੀ। ਬਹੁਤ ਹੀ ਸੋਹਣੀਆਂ ਸੋਹਣੀਆਂ ਗੱਡੀਆਂ ਜਿਹੜੀਆਂ ਬਾਈ ਜੀ ਕੋਲੇ ਖੜੀਆਂ ਨੇ। ਇੱਕ ਵਾਰੀ ਪੂਰੀ ਦੀ ਪੂਰੀ ਕੰਡੀਸ਼ਨ ਚੈੱਕ ਕਰਵਾ ਦਿੰਦੇ ਹਾਂ। ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ, ਇਸ ਸਾਈਡ ਤੋਂ ਵੀ ਦੇਖ ਸਕਦੇ ਹੋ, ਗੱਡੀ ਬਿਲਕੁਲ ਸਾਫ਼ ਪਈ ਹੈ। ਬਠਿੰਡਾ ਨੰਬਰ ਹੈ, ਪਹਿਲੇ ਨਾਮ ਦੀ ਹੈ, ਡਾਕਟਰ ਨੇ ਗੱਡੀ ਚੜਾਈ ਸੀ। ਰੇਟ ਦੀ ਗੱਲਬਾਤ ਬਾਈ ਜੀ ਨਾਲ ਕਰਦੇ ਆ। ਬਾਈ ਜੀ, ਇਹ ਕਿੰਨੇ ਪੈਸੇ ਦੇ ਦਾਂਗੇ ਗੱਡੀ ਵਾਲੇ?
ਇਹ ਗੱਡੀ ਦੇ ਦਿਆਂਗੇ ਜੀ ਆਪਾਂ 1,75,000 ਰੁਪਏ ਦੀ।
ਕੁੱਲ ਹੀ 1,75,000 ਰੁਪਏ ਦੇ ਬਾਈ ਜੀ, ਈਓਨ ਗੱਡੀ ਬਿਲਕੁਲ ਨਵੀਂ ਪਹਿਲੇ ਨਾਮ ਦੀ। ਜਲਦੀ ਜਲਦੀ ਆ ਜਾਓ ਬਾਈ ਜੀ ਬਠਿੰਡਾ ਕਾਰ ਬਾਜ਼ਾਰ ਤੇ। ਹੁਣ ਨਾਲ ਦੇ ਨਾਲ ਤੁਹਾਨੂੰ ਸਵਿਫਟ ਚੈੱਕ ਕਰਵਾ ਦਿੰਦੇ ਆ ਜੀ। ਦਿੱਲੀ ਨੰਬਰ ਹੈ, VXI ਹੈ, ਪੈਟਰੋਲ ਦੀ ਹੈ। ਕਿਹੜਾ ਮਾਡਲ ਹੈ ਬਾਈ ਜੀ?
ਇਹ 10 ਮਾਡਲ ਹੈ ਜੀ।
2010 ਮਾਡਲ ਹੈ ਕੋਈ ਬਾਈ ਜੀ।
ਹਾਂ, NOC ਬਠਿੰਡੇ ਦੀ ਆਈ ਹੋਈ ਹੈ।
ਅੱਛਾ, NOC ਆਈ ਹੋਈ ਹੈ ਬਠਿੰਡੇ ਦੀ।
ਹਾਂ,
ਪਾਸਿੰਗ ਪਈ ਹੈ ਜੀ?
ਪਾਸਿੰਗ ਹੈ।
ਪਾਸਿੰਗ ਹੈ ਜੀ।
ਹਾਂ,
ਇੱਕ ਵਾਰੀ ਇਸ ਸਾਈਡ ਤੋਂ ਚੈੱਕ ਕਰਵਾ ਲਓ ਸਾਰੀ, ਇੱਕ ਵਾਰੀ ਅੰਦਰੋਂ ਵੀ ਚੈੱਕ ਕਰਵਾ ਲਓ ਸਾਰੀ। ਲਓ ਬਾਈ ਜੀ, ਇਹ ਵੀ ਗੱਡੀ ਤੁਸੀਂ ਆਪਣੀ ਵੀਡੀਓ ਵਿੱਚ ਦੇਖ ਸਕਦੇ ਹੋ। ਇਸ ਸਾਈਡ ਤੋਂ ਵੀ ਟਾਇਰ ਵਗੈਰਾ ਵੀ ਦੇਖ ਸਕਦੇ ਹੋ ਗੱਡੀ ਦੇ, ਜਿਹੜੇ ਬਿਲਕੁਲ ਵਧੀਆ ਪਈ ਨੇ। ਵੀਡੀਓ ਨੂੰ ਜਲਦੀ ਜਲਦੀ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਨਾਲ ਨਾਲ ਆਪਣਾ ਪੇਜ ਹੈ ਸਬਸਕ੍ਰਾਈਬ ਕਰ ਲਿਓ ਜੀ। ਸਪੈਸ਼ਲੀ ਭਰਾਵਾਂ ਵਾਸਤੇ ਨਵੀਆਂ ਨਵੀਆਂ ਗੱਡੀਆਂ ਦੀ ਵੀਡੀਓ ਬਣਾ ਰਹੇ ਹਾਂ ਜੀ। ਜਿੰਨੇ ਵੀ ਵੀਰ ਆਪਾਂ ਨੂੰ ਮੈਸੇਜ ਕਰਦੇ ਸੀ। ਇਹ ਕਿੰਨੇ ਪੈਸੇ ਦੇਣੇ ਆ ਗੱਡੀ ਬਾਈ ਜੀ?
ਇਹ ਦੇ ਦਾਂਗੇ 1,65,000 ਰੁਪਏ ਦੀ ਕਾਰ।
1,65,000 ਰੁਪਏ ਦੀ।
ਹਾਂ, ਨਵੀਂ ਕਾਰ।
ਕਿ ਇਹਦੇ ਕਿੰਨਾ ਡਿਸਕਾਊਂਟ ਕਰ ਦੋਗੇ ਜੀ?
ਮੌਕੇ ਤੇ ਡਿਸਕਾਊਂਟ ਕਰ ਦਾਂਗੇ ਜੀ, 1.5 ਲੱਖ ਰੁਪਏ ਦੀ ਕਾਰ ਦੇ ਦਾਂਗੇ ਬਸ।
ਤੇ ਜੇ ਨੰਬਰ ਲਵਾਉਣਾ ਹੋਵੇ ਕਿੰਨਾ ਖਰਚਾ ਆਜੂ ਬਾਈ ਇਹਦੇ?
ਤੇ 17,000 ਰੁਪਏ 'ਚ ਨੰਬਰ ਲੱਗ ਜੂਗਾ ਜੀ।
ਬੀਮਾ ਪਿਆ ਜੀ ਇਹਦਾ?
ਬੀਮਾ ਹੈ।
ਲਓ ਜੀ ਬਾਈ ਜੀ, 1.5 ਲੱਖ ਰੁਪਏ ਦੇ ਵਿੱਚ ਸਵਿਫਟ 2010 ਮਾਡਲ, ਬਿਲਕੁਲ ਨਵੀਂ ਕਾਰ ਹੈ ਬਾਈ ਜੀ। ਮੈਂ ਕਹਿਣਾ ਕਿਸੇ ਵੀ ਵੀਰ ਨੇ ਗੱਡੀ ਨਹੀਂ ਦੇਣੀ ਇੰਨੀ ਸਸਤੀ। ਐਨਓਸੀ ਵੀ ਹੈਗੀ ਆ, ਇੰਸ਼ੋਰੈਂਸ ਵੀ ਪਿਆ, 17,000 ਰੁਪਏ ਦੇ ਵਿੱਚ ਨੰਬਰ ਲੱਗ ਜੂ। ਗੱਡੀ ਲੈ ਜਾਓ ਜਲਦੀ ਜਲਦੀ, ਇਦੋਂ ਪਹਿਲਾਂ ਕੋਈ ਹੋਰ ਬੰਦਾ ਬਾਜੀ ਮਾਰਦੇ। ਚੈੱਕ ਕਰ ਲਓ ਵੀ ਗੱਡੀ ਬਿਲਕੁਲ ਸਾਫ਼ ਪਈ ਆ। ਟਾਇਰ ਵਗੈਰਾ ਦੇਖ ਲਓ ਜੀ, ਬਿਲਕੁਲ ਵਧੀਆ ਪਏ ਨੇ।
ਬਸ 2 ਮਿੰਟ ਖੜ, ਮੈਂ ਕਰਦਾ ਫੋਨ।
ਨਾਲ ਦੀ ਨਾਲ ਹੁਣ ਇੱਕ ਵਰਨਾ ਚੈੱਕ ਕਰਵਾ ਦਿੰਦੇ ਆ ਜੀ। ਵਰਨਾ ਦੀ ਵੀ ਕਹਿੰਦੇ ਬਹੁਤ ਜ਼ਿਆਦਾ ਮੰਗ ਆ। ਸੀਜ਼ਨ ਹੋ ਗਿਆ ਸਟਾਰਟ।
ਆਟੋਮੈਟਿਕ ਕਾਰ ਹੈ।
ਅੱਛਾ, ਆਟੋ ਹੈ ਜੀ। ਇੱਕ ਵਾਰੀ ਵੀਰੇ ਚੈੱਕ ਕਰਵਾ ਦਿਓ ਇੱਧਰੋਂ ਵੀ। 2014 ਮਾਡਲ ਵਰਨਾ ਜੀ, ਆਟੋਮੈਟਿਕ ਬਹੁਤ ਘੱਟ ਮਿਲਦੀ ਆ। ਇਹਦੀ ਵੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਾਫ਼ ਪਈ ਆ। ਇਸ ਸਾਈਡ ਤੋਂ ਇੱਕ ਚੈੱਕ ਜਿਹੜੀ ਕਰਵਾ ਦਿਓ।
ਆ ਰਿਸ਼ਤੇਦਾਰ ਵੀ ਆ ਗਿਆ ਉਹਨਾਂ ਦਾ।
ਇਹ ਹੈਗੇ ਜੀ 1.6 SX top ਵਾਲਾ ਮਾਡਲ ਹੈ ਜੀ। ਇਹ ਬਠਿੰਡਾ ਨੰਬਰ ਹੈ, ਆਟੋਮੈਟਿਕ ਹੈ। ਆਟੋ ਦੀ ਮਾਰਕੀਟ ਵੀ ਬਹੁਤ ਜ਼ਿਆਦਾ ਹੈ। ਇਹਦਾ ਕੀ ਰੇਟ ਹੈ ਬਾਈ?
4.5।
4.5 ਲੱਖ ਰੁਪਈਆ। ਕਿੰਨੇ ਪੈਸੇ ਦੇ ਦਾਂਗੇ?
ਬਸ ਤੁਹਾਡੇ ਕਰਕੇ ਇਹ 4.30 ਦੀ ਦੇ ਦਾਂਗੇ।
ਕੋਈ ਹੋਰ 4 ਲੱਖ ਦੀ
ਬਸ ਨਹੀਂ, 4.20 ਦੀ ਹੋ ਜੂਗਾ।
ਦੇ ਦੋਗੇ? 4 ਦੀ
4.20 ਤਾਂ ਮਾੜਾ ਹੁੰਦਾ, 10 ਹੋਰ ਛੱਡ ਦੇ।
ਬਾਈ ਜੀ, 4.10 ਕਹਿੰਦੇ ਆ, ਮੌਕੇ ਤੇ ਸੌਦਾ ਹੋ ਸਕਦਾ ਹੈ ਜੀ। ਜਿਹੜੇ ਵੀ ਵੀਰ ਨੇ ਲੈਣੀ ਆ, ਆਟੋਮੈਟਿਕ ਬਿਲਕੁਲ ਨਵੀਂ ਕੰਡੀਸ਼ਨ ਦੀ ਕਾਰ ਹੈ, ਟੌਪ ਮਾਡਲ ਹੈ ਜੀ SX।
ਫਰੰਟ।
ਇੱਕ ਵਾਰ ਚੈੱਕ ਕਰੋ ਪੂਰੀ ਕੰਡੀਸ਼ਨ। ਪੰਜਾਬ ਨੰਬਰ ਹੈ, ਲੋਕਲ ਬਠਿੰਡਾ। ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ, ਟਾਇਰ ਵਗੈਰਾ ਬਿਲਕੁਲ ਜਿਹੜੇ ਵਧੀਆ ਪਏ ਨੇ ਗੱਡੀ ਦੇ। ਬਾਕੀ ਫਰੰਟ ਤੋਂ ਕੰਡੀਸ਼ਨ ਦੇਖ ਸਕਦੇ ਹੋ, ਬਿਲਕੁਲ ਸਾਫ਼ ਪਈ ਆ। ਇਸ ਸਾਈਡ ਤੋਂ ਵੀ ਚੈੱਕ ਕਰ ਲਓ ਜੀ ਤੁਸੀਂ, ਇੱਥੋਂ ਵੀ ਚੈੱਕ ਕਰਵਾ ਦਿਓ ਵੀਰੇ। ਟਾਇਰ ਵਗੈਰਾ ਵੀ ਦੇਖ ਸਕਦੇ ਹੋ, ਬਿਲਕੁਲ ਵਧੀਆ ਪਏ ਨੇ। ਇਸ ਸਾਈਡ ਤੋਂ ਵੀ ਇੱਕ ਵਾਰੀ ਗੱਡੀ ਦੇਖ ਲਓ। ਟੱਚ ਸਕਰੀਨ ਲੱਗੀ ਹੋਈ ਹੈ ਵਿੱਚ, ਸਟੀਰੀਓ ਵਗੈਰਾ ਜਿਹੜਾ ਲੱਗਿਆ ਹੋਇਆ, ਆਟੋਮੈਟਿਕ ਹੈ, ਗੱਡੀ ਸੋਹਣੀ ਹੈ। ਲਓ ਜੀ, ਇਹ ਵੀ ਜਿਹੜਾ ਗੱਡੀ ਦਾ ਰੇਟ ਬਹੁਤ ਘੱਟ ਹੈ। ਹੁਣ ਇੱਕ ਆਪਾਂ ਗੱਲਬਾਤ ਕਰਦੇ ਹਾਂ ਸਕੋਡਾ ਲੌਰਾ ਦੀ। ਸਕੋਡਾ ਲੌਰਾ ਦੀ ਵੀ ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਮੰਗ ਹੈ। ਆ ਜਿਹੜੀ ਆਪਾਂ ਗੱਡੀਆਂ ਚੈੱਕ ਕਰਵਾਈ ਜਾਂਦੇ ਜੀ, ਇਹ ਪੂਰੀ ਫੁੱਲ ਮਾਰਕੀਟ ਹੈ ਗੱਡੀਆਂ ਦੀ। ਇੱਕ ਵਾਰੀ ਇਹ ਵਾਲੀ ਗੱਡੀ ਤੁਸੀਂ ਚੈੱਕ ਕਰੋ ਬਾਈ ਜੀ, ਅਲਾਏ ਵੀਲ ਪਾਏ ਹੋਏ ਨੇ ਪੂਰੇ ਵਧੀਆ, ਸੀਏਟ ਕੰਪਨੀ ਦੇ ਟਾਇਰ ਹੈ, 2011 ਮਾਡਲ ਹੈ।
ਇਹ 11।
ਇਹ ਵਾਲੀ ਗੱਡੀ ਚੈੱਕ ਕਰੋ ਤਾਂ ਮੈਂ ਕਹਿੰਦਾ ਵੀ ਜਹਾਜ਼ ਹੀ ਆ ਬਾਈ ਜੀ। ਸਭ ਤੋਂ ਵਧੀਆ ਜਿਹੜੀ ਮੈਨੂੰ ਖੁਦ ਨੂੰ ਲੱਗਦੀ ਹੈ ਸਕੋਡਾ ਗੱਡੀ ਲੱਗਦੀ ਹੈ, ਸਕੋਡਾ ਲੌਰਾ। ਇਹਦੀ ਐਵਰੇਜ ਹੁੰਦੀ ਹੈ ਜੀ 24 ਪਲੱਸ ਇਹਦੀ ਐਵਰੇਜ ਹੈ। ਤੇ ਕੰਡੀਸ਼ਨ ਦੇਖੋ ਇੱਕ ਵਾਰੀ ਟਾਇਰਾਂ ਵਗੈਰਾ ਦੀ। ਵੀਰੇ ਚਾਰੇ ਸਾਈਡਾਂ ਦਿਖਾ ਦੇ ਗੱਡੀ ਇੱਕ ਵਾਰੀ। HR 26 Gurgaon ਦਾ ਨੰਬਰ ਹੈ ਜੀ। ਇਸ ਸਾਈਡ ਤੋਂ ਵੀ ਚੈੱਕ ਕਰ ਸਕਦੇ ਹੋ, ਕਾਲੀ ਨਾਗਣੀ ਕਹਿੰਦੇ ਬਾਈਆਂ ਕੋਲੇ ਗੱਡੀ ਖੜੀ ਆ, ਬਹੁਤ ਸਾਫ਼। ਬਾਈ ਜੀ, ਕਿਹੜਾ ਮਾਡਲ ਹੈ, ਕਿੰਨੇ ਪੈਸੇ ਦਿਓਗੇ?
ਇਹ 11 ਮਾਡਲ ਆ ਜੀ, 280 ਦੀ।
ਸਹੀ ਸਹੀ ਕਰ ਲਓ ਇਹਦਾ ਰੇਟ।
ਹੋਰ ਲੈਸ ਕਰ ਬਾਈ ਯਾਰ, ਕੱਦੂਆਂ ਦੇ ਭਾਅ ਛੱਡਦੇ ਗੱਡੀਆਂ,
ਹੋਰ 10,000 ਤੁਹਾਡੇ ਕਰਕੇ ਕਰ ਦਾਂਗੇ,
ਕੱਦੂਆਂ ਦੇ ਭਾਅ ਸੁੱਟੋ, ਬਾਈ ਦੀ ਗੱਲ ਸਹੀ ਹੈ।
ਕੱਦੂਆਂ ਦੇ ਭਾਅ ਚੱਕ ਲਓ ਜੀ। 10,000 ਮੈਂ ਛਡਾ ਦਿੰਦਾ ਜੀ,
260 ਦੀ ਕਰ ਦਾਂਗੇ।
ਲੋ ਬਾਈ ਜੀ, 2,60,000 ਰੁਪਏ ਦੀ ਕਹਿੰਦੇ ਆ ਬਾਈ ਜੀ ਗੱਡੀ।
60,000 ਰੁਪਏ।
ਬਹੁਤ ਸੋਹਣੀ ਕੰਡੀਸ਼ਨ ਦੀ ਕਾਰ ਹੈ। ਇਹਦਾ ਨੰਬਰ ਵੀ ਚੈੱਕ ਕਰ ਸਕਦੇ ਹੋ, HR 26 ਵੀ ਫਸਟ ਓਨਰ ਹੈ।
ਆ ਕੋਕੇ ਵਰਗੀ ਗੱਡੀ ਹੈ ਜੀ।
ਹਾਂਜੀ ਹਾਂ।
ਬਾਈਆਂ ਕੋਲੇ ਗੱਡੀਆਂ ਜਿਹੜੀਆਂ ਉਹ ਫਸਟ ਓਨਰ ਹੀ ਖੜੀਆਂ ਨੇ। ਤੇ ਇਹ ਵਾਲੀ ਕਿਹੜਾ ਮਾਡਲ ਹੈ ਜੀ? ਪੋਲੋ।
ਪੋਲੋ 12 ਜੀ।
ਪੋਲੋ 2012 ਮਾਡਲ ਹੈ ਤੇ i10 ਜੀ?
ਪੰਜਾਬ ਨੰਬਰ
ਉਹ 10 ਹੈ ਜੀ।
10, ਠੀਕ ਹੈ। ਤੇ ਰਿਟਸ?
ਰੇਟ ਚ 12 ਜੀ।
ਠੀਕ ਹੈ। ਤੁਸੀਂ ਪੋਲੋ ਵੀ ਚੈੱਕ ਕਰ ਸਕਦੇ ਹੋ। ਪੋਲੋ ਦੀ ਵੀ ਬਾਈ ਜੀ ਮਾਰਕੀਟ ਬਹੁਤ ਜ਼ਿਆਦਾ, ਬਠਿੰਡਾ ਨੰਬਰ ਹੈ। ਤੁਸੀਂ ਰੇਟ ਦੱਸ ਦਿਓ ਇੱਕ ਵਾਰੀ, ਜਿਹੜਾ ਵੀ ਵੀਰ ਨੇ ਆਉਣਾ ਹੋਇਆ। ਚਲੋ ਵੀ ਇੱਕ ਤਾਂ ਪੋਲੋ ਦਾ,
ਇਹਦਾ 2 ਆਈ, ਉਹਦਾ 170 ਆਈ।
ਇਹਦਾ ਵੀ ਜੀ ਪੋਲੋ ਦਾ ਹੈਗਾ 2 ਲੱਖ ਰੁਪਈਆ ਤੇ i10 ਦਾ ਹੈਗਾ 1,70,000।
170 ਜੀ, ਆਟੋ ਆਈ ਉਹਦਾ।
ਤੇ ਰਿਟਸ ਦਾ?
ਰੇਟ ਦਾ 2 ਲੱਖ ਰੁਪਏ ਜੀ।
ਰਿਟਸ ਦਾ 2 ਲੱਖ। ਇੱਕ ਵਾਰੀ ਰਿਟਸ ਦਾ ਚੈੱਕ ਕਰਵਾ ਦਿਓ।
ਤੇ ਕਾਂ ਖੜੀ ਆਈ ਮੂਹਰੇ ਆਪਣੇ।
ਇਹ ਖੜੀ ਆਪਣੇ ਰੈਪਿਡ
ਇਹ 14, ਹਾਂ, ਨਵੀਂ ਗੱਡੀ ਹੈ ਜੀ।
ਬਾਈ ਜੀ, ਕੋਈ ਇਹ ਵਾਲੀ ਗੱਡੀ ਚੈੱਕ ਕਰਵਾ ਦਿਓ। ਰਿਟਸ ਗੱਡੀ ਦੀ ਵੀ ਬਹੁਤ ਜ਼ਿਆਦਾ ਜਿਹੜੀ ਮੰਗ ਹੈ, ਅਲਾਈ ਵੀ ਪਾਏ ਹੋਏ ਨੇ। ਇਹ ਕਿੰਨੇ ਪੈਸੇ ਛੱਡਦੇ ਨੇ ਗੱਡੀ ਦੇ?
ਇਹ 2 ਲੱਖ ਰੁਪਏ ਦੀ ਹੈ ਜੀ।
2 ਲੱਖ ਰੁਪਏ ਦੀ। ਚੈੱਕ ਕਰੋ ਬਾਈ ਜੀ, ਗੱਡੀ ਪੂਰੀ ਸਾਫ਼ ਪਈ ਆ। ਵਿੱਚੋਂ ਵੀ ਇੱਕ ਵਾਰ ਦੇਖ ਲਓ। ਮੈਂ ਕਹਿੰਦਾ ਵਿੱਚੋਂ ਵੀ ਬਿਲਕੁਲ ਨਵੀਂ ਪਈ ਆ, ਜਿਵੇਂ ਗੱਡੀ ਤੁਸੀਂ ਬਾਹਰੋਂ ਚੈੱਕ ਕਰ ਰਹੇ ਹੋ ਉਵੇਂ ਜਿਹੜੀ ਅੰਦਰੋਂ ਬਿਲਕੁਲ ਸਾਫ਼ ਪਈ ਆ। ਇਹ ਗੱਡੀ ਦਾ ਰੇਟ ਹੈਗਾ ਜੀ 2 ਲੱਖ ਰੁਪਏ ਜਿਹੜੀ ਡਿਮਾਂਡ ਹੈ। ਬਾਕੀ ਇਸ ਸਾਈਡ ਜਿੰਨੀਆਂ ਵੀ ਆਪਾਂ ਕਾਰਾਂ ਜਿਹੜੀਆਂ ਚੈੱਕ ਕਰਵਾਈਆਂ।
ਇਹ 14 ਆ ਗਈ ਜੀ।
ਅੱਛਾ, ਇਹ ਵਾਲੀ 14 ਮਾਡਲ ਰੈਪਿਡ ਜੀ।
ਹਾਂਜੀ
ਇਹ MP ਦਾ ਨੰਬਰ ਆਣਾ ਜੀ।
ਹਾਂ, ਇਹ NOC ਆਈ ਹੋਈ ਹੈ ਜੀ।
ਇਹਨੂੰ ਸਿਆਹੀ ਨੰਬਰ ਤੇ ਕਿੰਨੇ ਪੈਸੇ ਲੱਗੇ ਜਾਣਗੇ ਇਹਦੇ ਚੇਂਜ ਕਰਵਾਉਣ?
ਇਹ 30,000 ਰੁਪਏ ਜੀ।
30,000 ਰੁਪਏ ਲੱਗੂ। ਤੇ ਇਹਦਾ ਕੀ ਰੇਟ ਆ ਬਾਈ ਜੀ ਗੱਡੀ ਦਾ?
ਇਹਦਾ 380 ਜੀ।
3,80,000 ਰੁਪਏ। ਇੱਕ ਵਾਰ ਚੈੱਕ ਕਰੋ ਬਾਈ ਜੀ ਗੱਡੀ। ਮੈਂ ਕਹਿੰਦਾ ਸਕੋਡਾ ਵਰਗੀ ਤਾਂ ਗੱਡੀ ਨਹੀਂ ਹੈ ਨਾ ਕੋਈ ਮਾਰਕੀਟ ਦੇ ਵਿੱਚ।
ਹਾਂਜੀ ਹਾਂ।
ਆਟੋ ਆ ਕਿ ਮੈਨੂੰ
ਮੈਨੂਅਲ ਹੈ।
ਇਹ 50,000 ਹੀ ਚੱਲੀ ਜੀ।
ਲੋ ਬਾਈ ਜੀ, ਕੁੱਲ ਹੀ ਜਿਹੜੀ 50,000 ਲੈਸ ਤਾਂ ਕਰਨੀ ਪਊ, ਲੈਸ ਤਾਂ ਕਰਾ ਲਾਂਗੇ।
ਲੈਸ ਵੀ ਕਰ ਬਾਈ, ਇੰਨੀ ਵਟੋ ਆਇਆ, ਲੈਸ ਕਰ,
ਲੈਸ ਤਾਂ ਕਰ ਦਾਂਗੇ, ਕੋਈ ਗੱਲ ਨਹੀਂ ਜੀ।
ਖੁੱਲ ਕੇ ਕਰਦੇ ਲੈਸ ਅੱਜ।
ਕਿੰਨੇ ਛੱਡ ਦਿਓ?
ਬਸ 60 ਦੀ ਦੇ ਦਾਂਗੇ, 360 ਦੀ ਜੀ।
3 ਲੱਖ 3,60,000 ਦੀ ਬਾਈ ਜੀ ਕਹਿੰਦੇ ਆ।
60,000 ਦੀ ਜੀ।
ਮੌਕੇ ਤੇ ਹੋਰ ਵੀ 5-10 ਹਜ਼ਾਰ ਛਡਾ ਦਿਆਂਗੇ ਜੀ ਫਿਰ।
ਨੰਬਰ ਲਵਾ ਦਾਂਗੇ ਵਿੱਚ, ਲਵਾ ਦਿਓ, ਲਵਾ ਦਿਓ ਨੰਬਰ ਯਾਰ ਬਾਈ।
ਨਹੀਂ, ਨੰਬਰ ਨਹੀਂ ਜੀ, ਉਹ 10,000 ਹੋਰ ਛੂਟ ਕਰ ਦਾਂਗੇ ਜੀ। ਹਾਂਜੀ,
ਬਾਈ ਜੀ, ਇਹ ਵਾਲੀ ਗੱਡੀ ਤੁਸੀਂ ਚੈੱਕ ਕਰ ਲਿਓ, ਕਰ ਸਕਦੇ ਹੋ ਪੂਰੀ, ਬਾਈਆਂ ਜੀ ਕੋਲੇ ਆ ਸਕਦੇ ਹੋ। ਇੱਕ ਵਾਰੀ ਕੰਡੀਸ਼ਨ ਦੇਖੋ, ਗੱਡੀ ਬਹੁਤ ਹੀ ਜ਼ਿਆਦਾ ਸਾਫ਼ ਆ,
ਨਵੀਂ ਗੱਡੀ ਹੈ।
ਬਿਲਕੁਲ ਬਿਲਕੁਲ ਨਵੀਂ ਪਈ ਹੈ ਜੀ ਗੱਡੀ। ਬਾਈਆਂ ਜੀ ਦਾ ਕਾਰ ਬਾਜ਼ਾਰ ਤੁਸੀਂ ਦੇਖ ਸਕਦੇ ਹੋ ਜੀ, ਰੰਗਲਾ ਪੰਜਾਬ ਕਾਰ ਬਾਜ਼ਾਰ। ਗੱਡੀਆਂ ਆਪਣੀ ਵੀਡੀਓ ਵੀ ਦੇਖੀਆਂ ਨੇ, ਇਹ ਸਾਰੀਆਂ ਬਾਈ ਦੀਆਂ ਗੱਡੀਆਂ ਨੇ। ਤੁਸੀਂ ਹੋਰ ਵੀ ਕੋਈ ਗੱਡੀ ਲੈਣੀ ਹੈ, ਬਾਈ ਜੀ ਨੂੰ ਕਾਲ ਕਰ ਸਕਦੇ ਹੋ। ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਹੈ। ਬਾਈ ਜੀ, ਇੱਕ ਵਾਰੀ ਆਪਣਾ ਨਾਮ ਦੱਸ ਦਿਓ, ਇੱਕ ਵਾਰੀ ਮੋਬਾਈਲ ਨੰਬਰ ਦੱਸ
ਮਨਪ੍ਰੀਤ ਸਿੰਘ ਹੈ ਜੀ ਮੇਰਾ ਨਾਮ।
ਤੇ ਮੋਬਾਈਲ ਨੰਬਰ ਜੀ।
9417767168 ਜੀ।
ਮਨਪ੍ਰੀਤ ਸਿੰਘ ਲਵਲੀ ਜੀ, ਛੋਟਾ ਵਾਲਾ।
ਠੀਕ ਹੈ। ਤੇ ਇਹ ਬਾਈ ਜੀ ਦਾ, ਸਰਦਾਰ ਜੀ ਦਾ ਹੈਗਾ ਜੀ ਪ੍ਰਾਪਰਟੀ ਡੀਲਰ ਦਾ ਵੀ ਕੰਮ ਹੈ, ਜੇ ਕਿਸੇ ਵੀਰ ਨੇ ਜ਼ਮੀਨਾਂ ਦਾ ਵੀ ਕੰਮ ਹੈ ਜੀ।
ਲਾ ਦੇ ਲਾ ਦੇ ਪਾ ਦੇ। ਕਬੀਰ ਸਿੰਘ ਭੁੱਲਰ ਜੀ, ਸਾਡਾ ਪ੍ਰਾਪਰਟੀ ਦਾ ਕੰਮ ਹੈ ਜੀ, ਜ਼ਮੀਨਾਂ ਦਾ ਵੀ ਕੰਮ ਹੈ ਤੇ ਪ੍ਰਾਪਰਟੀ ਦਾ ਵੀ। ਕਿਸੇ ਨੇ ਕੋਠੀ ਲੈਣੀ ਹੋਵੇ, ਸ਼ਹਿਰ 'ਚ ਪਲਾਟ ਲੈਣਾ ਹੋਵੇ, ਕਨੈਕਟ ਕਰੋ ਜੀ।
ਠੀਕ ਠੀਕ ਹੈ ਜੀ।
ਮੇਨ ਰੋਡਾਂ ਤੇ ਸੌਦੇ ਪਏ ਸਾਡੇ ਕੋਲੇ।
ਇੱਕ ਵਾਰ ਤੁਹਾਡਾ ਨੰਬਰ ਦੱਸ ਦਿਓ ਜੀ।
ਤੇ ਮੇਰਾ ਬਾਈ ਜੀ 9814628841, ਕਬੀਰ ਸਿੰਘ ਭੁੱਲਰ, ਬਠਿੰਡਾ।
ਠੀਕ ਹੈ ਜੀ।
ਠੀਕ ਹੈ ਜੀ, ਇਹ ਸੀ ਜੀ ਰੰਗਲਾ ਪੰਜਾਬ ਕਾਰ ਬਾਜ਼ਾਰ ਦੀ ਵੀਡੀਓ। ਜੇ ਤੁਸੀਂ ਵੀ ਕੋਈ ਆਪਣੀ ਐਡ ਕਰਵਾਉਣਾ ਚਾਹੁੰਦੇ ਹੋ, ਸਾਨੂੰ ਕਾਲ ਕਰ ਸਕਦੇ ਹੋ। ਸਾਡਾ ਮੋਬਾਈਲ ਨੰਬਰ ਸਕਰੀਨ ਤੇ ਚੱਲ ਰਿਹਾ ਹੈ ਜੀ। ਜੇ ਕਿਸੇ ਵੀਰ ਨੂੰ ਇਹਨਾਂ ਦੀ ਕੋਈ ਵੀ ਗੱਡੀ ਪਸੰਦ ਆਉਂਦੀ ਹੈ, ਬਠਿੰਡੇ ਆ ਕੇ ਤੁਸੀਂ ਗੱਡੀ ਲਿਆ ਸਕਦੇ ਹੋ ਬਾਈ। ਜੇ ਕਿਸੇ ਵੀਰ ਨੇ ਕੋਈ ਵੀ ਗੱਡੀ ਲੈਣੀ ਹੈ, ਬਾਈਆਂ ਜੀ ਦਾ ਨੰਬਰ ਹੈ ਜਿਹੜਾ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਿੱਤਾ ਹੈ। ਤੇ ਜੇ ਕਿਸੇ ਵੀਰ ਨੇ ਕੋਈ ਗੱਡੀ ਲੈਣੀ ਹੈ, ਤੁਸੀਂ ਸਾਨੂੰ ਵੀ ਕਾਲ ਕਰ ਸਕਦੇ ਹੋ। GS motor Talwandi Sabo, Gurmeet Singh.